आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफ़ायती दामों में। जैकवार, एस्को, ब्राजो, आर्टीज के ब्रांड उपलब्ध हैं। हमारा पता unique decors, Parvati shopping arcade, shop number 4 and 44, GT road, आश्रम मोड़, आसनसोल। दूसरा पता यूनिक सैनिटेशन, 82 NS road, Asansol. संपर्क नंबर 9434042476 03412300062।
Satnam Waheguru Sahib ji. ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ। ਹਰ ਕਪੜੋ ਹਰ ਸ਼ੋਭਾ ਦੇਵੋ, ਜਿਤ ਸਵਰੈ ਮੇਰਾ ਕਾਜੋ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਇਕੱਤਰ ਹੋਏ ਗੁਰੂ ਪਿਆਰੇ, ਗੁਰੂ ਸਵਾਰੇ ਸਾਧ ਸੰਗੀ ਜਨੋ, ਫਤਿਹ ਪ੍ਰਵਾਨ ਕਰੋ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਮੈਂ ਬੇਨਤੀ ਕਰਾਂ ਕਿ ਭਾਈ ਸਾਹਿਬ ਹੁਣਾਂ ਸਮਾਂ ਅਨਾਉਂਸ ਕਰ ਹੀ ਦਿੱਤਾ ਹੈ, 5-7 ਮਿੰਟ ਦੀ ਗੱਲ ਹੈ। ਕਿਰਪਾ ਕਰਕੇ ਆਪਸੀ ਗੱਲਾਂ ਦਾ ਸੰਕੋਚ ਕਰਿਓ, ਤਾਂ ਕਿ ਸਾਨੂੰ ਪਤਾ ਲੱਗੇ ਕਿ ਜਿਸ ਮੁੱਖ ਕਾਰਨ ਦੇ ਕਰਕੇ ਅਸੀਂ ਇਕੱਤਰ ਹੋਏ ਹਾਂ, ਉਹਦਾ ਮਤਲਬ ਕੀ ਹੈ। ਅੱਜ ਸਾਡੇ ਵੀਰ ਰਘਬੀਰ ਸਿੰਘ ਇੱਕ ਜ਼ਿੰਦਗੀ ਦੇ ਅਹਿਮ ਪੜਾਅ ਦੇ ਵਿੱਚ ਪ੍ਰਵੇਸ਼ ਕਰਨ ਜਾ ਰਹੇ ਨੇ। ਨਾਲ ਉਹਨਾਂ ਦੇ ਜੀਵਨ ਸਾਥੀ ਹੈ ਭੈਣ ਸਰਬਜੀਤ ਕੌਰ। ਇਹ ਸਾਨੂੰ ਪਤਾ ਹੋਣਾ ਚਾਹੀਦਾ। ਇਸ ਕਰਕੇ ਸਿਰਫ 5-7 ਮਿੰਟ ਬਿਲਕੁਲ ਐ ਪਤਾ ਲੱਗੇ ਕਿ ਅਸੀਂ ਚੁੱਪ ਕਰਕੇ ਵਿਚਾਰਾਂ ਵੀ ਸੁਣ ਸਕਦੇ ਹਾਂ। ਇਹ ਅਸੀਂ ਸਬੂਤ ਦਈਏ ਅੱਜ ਦੇ ਦੀਵਾਨ ਅੰਦਰ, ਭਾਵੇਂ 5-7 ਮਿੰਟ ਦਾ ਦੀਵਾਨ ਹੈ, ਇਹ ਸਬੂਤ ਦਈਏ। ਸੋ ਜਿਹੜਾ ਆਪਾਂ ਸ਼ਬਦ ਸਰਵਣ ਕੀਤਾ ਹੈ, ਗੁਰੂ ਰਾਮਦਾਸ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ। ਛੰਤਾਂ ਦੇ ਵਿੱਚ ਇਹ ਸ਼ਬਦ ਹੈ, ਪੰਜ ਬੰਦਾਂ ਦਾ ਛੰਤ ਹੈ, ਜਿਹਦੇ ਵਿੱਚ 4 ਨੰਬਰ ਬੰਦ ਆਪਾਂ ਸਰਵਣ ਕੀਤਾ ਹੈ।
ਜਿਹਦੇ ਵਿੱਚ ਗੁਰੂ ਸਾਹਿਬ ਜੀ, ਵੈਸੇ ਇੱਥੇ ਅਵਸਥਾ ਕੋਈ ਹੋਰ ਹੈ, ਆਤਮਾ ਤੇ ਪਰਮਾਤਮਾ ਦੀ ਗੱਲ ਹੈ, ਪਰ ਉਦਾਹਰਨਾਂ ਵੇਖੋ ਤੁਸੀਂ, ਦੁਨੀਆ ਦੇ ਧਰਮ ਪੜ੍ਹ ਲਓ, ਉਹਨਾਂ ਦੇ ਵਿੱਚ ਵੱਖ-ਵੱਖ ਉਦਾਹਰਨਾਂ ਆਉਣਗੀਆਂ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਿਆਂ ਨੂੰ ਕੀ ਕਿਹਾ ਹੈ? ਇਸ ਜਗ ਮਹਿ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਭਾਵ ਬਾਕੀ ਸਾਰੇ ਜੀਵ ਇਸਤਰੀਆਂ ਨੇ, ਪਰਮਾਤਮਾ ਇੱਕ ਹੈ, ਉਹ ਸਾਡਾ ਖਸਮ ਹੈ, ਉਹ ਸਾਡਾ ਸੁਆਮੀ ਹੈ। ਤੇ ਇਹੋ ਹੀ ਵਿਚਾਰ ਸਾਨੂੰ ਪਰਿਵਾਰਾਂ ਦੇ ਵਿੱਚ ਰਹਿਣਾ ਸਿਖਾਉਂਦੀ ਹੈ ਕਿ ਜਦੋਂ ਅਸੀਂ ਅਹਿਮ ਪੜਾਅ ਦੇ ਵਿੱਚ ਪ੍ਰਵੇਸ਼ ਕਰਦੇ ਹਾਂ ਤੇ ਕਿੱਦਾਂ ਇੱਕ ਪਤੀ ਨੇ ਆਪਣੀ ਪਤਨੀ ਦੀ ਰਿਸਪੈਕਟ ਕਰਨੀ ਹੈ ਤੇ ਪਤਨੀ ਨੇ ਆਪਣੇ ਪਤੀ ਦੀ ਰਿਸਪੈਕਟ ਕਰਨੀ ਹੈ। ਤੁਸੀਂ ਵੇਖੋਗੇ ਜੀਵਨ ਐਦਾਂ ਖੁਸ਼ੀਆਂ ਖੇੜਿਆਂ ਨਾਲ ਲੰਘੇਗਾ, ਚਿਹਰਾ ਗਦ ਗਦ ਹੋ ਜਾਵੇਗਾ ਕਿ ਜ਼ਿੰਦਗੀ ਜਿਉਣ ਦਾ ਸਵਾਦ ਆ ਗਿਆ। ਅੱਜ ਜਿਹਨੂੰ ਪੁੱਛੋ ਕੀ ਹਾਲ ਹੈ, ਉਹ ਕਹਿੰਦਾ ਬਸ ਲੰਘੀ ਜਾਂਦਾ ਟਾਈਮ, ਐ ਤੋਰੀ ਵਾਂਗੂ ਮੂੰਹ ਲਟਕੇ ਹੁੰਦੇ ਨੇ, ਲੰਘੀ ਜਾਂਦਾ ਟਾਈਮ। ਕਮਾਲ ਦੀ ਗੱਲ ਹੈ। ਗੁਰੂ ਸਾਹਿਬ ਦੀ ਬਾਣੀ ਸਾਡਾ ਹਰ ਸਮਾਪਤੀ, ਦੀਵਾਨ ਦੀ ਸਮਾਪਤੀ ਆਨੰਦ ਸਾਹਿਬ ਨਾਲ ਹੁੰਦੀ ਹੈ। ਤੇ ਇਹ ਵੀ ਮੈਂ ਆਪ ਨੂੰ ਅਰਜ਼ ਕਰ ਦੇਵਾਂ ਕਿ ਵਿਆਹ ਸ਼ਬਦ ਸਾਡੇ ਵਿੱਚ ਨਹੀਂ ਹੈ, ਆਨੰਦ ਕਾਰਜ ਹੈ। ਜਦੋਂ ਹਮਲਾਵਰ ਆਉਂਦੇ ਕਹਿੰਦੇ ਕੌਣ ਨੇ ਇਹ, ਇਹ ਕਿਹੜੇ ਨੇ ਇਹ? ਨਾਦਰ ਸ਼ਾਹ ਵਰਗੇ ਕਹਿੰਦੇ ਇਹ ਕਦੀ ਇਸ ਕੌਮ ਨੂੰ ਕੋਈ ਲੰਮਾ ਸਮਾਂ ਗੁਲਾਮ ਨਹੀਂ ਰੱਖ ਸਕਦਾ, ਜਿਹੜੇ ਹਰ ਵੇਲੇ ਆਨੰਦ ਆਨੰਦ ਪੜ੍ਹਦੇ ਨੇ। ਸਾਡੇ ਪ੍ਰਿੰਸੀਪਲ ਸਰ ਜੋ ਚੰਡੀਗੜ੍ਹ ਦੇ ਵਿੱਚ ਦਾਸ ਨੂੰ ਪੜ੍ਹਾਉਂਦੇ ਸੀ, ਗੁਰਦੀਪ ਸਿੰਘ ਅਟਾਰੀ ਅੰਮ੍ਰਿਤਸਰ ਦੇ ਕੋਲ ਉੱਥੋਂ ਉਹਨਾਂ ਦਾ ਪਿੰਡ ਸੀ, ਉਹਨਾਂ ਨੇ ਬੜੀ ਕਮਾਲ ਦੀ ਕਵਿਤਾ ਲਿਖੀ, ਕਿਉਂਕਿ ਸਾਰੀਆਂ ਕੌਮਾਂ ਨੇ ਵੱਖੋ ਵੱਖਰੇ ਨਾਮ ਦਿੱਤੇ ਹੋਏ, ਇੱਕ ਬੰਦ ਹੈ ਉਸ ਕਵਿਤਾ ਦੇ ਵਿੱਚੋਂ। ਕਹਿੰਦੇ ਦੋ ਰੂਹਾਂ ਦਾ ਮੇਲ ਵਿਆਹ ਹੁੰਦਾ, ਕੋਈ ਮੈਰਿਜ ਕੋਈ ਨਿਕਾਹ ਕਹਿੰਦਾ, ਕੋਈ ਲਵ ਮੈਰਿਜ ਕੋਈ ਕੋਰਟ ਮੈਰਿਜ, ਕੋਈ ਇਸ ਨੂੰ ਚੁੰਨੀ ਚੜ੍ਹਾ ਕਹਿੰਦਾ, ਮੋਤੀ ਚੂਰ ਦਾ ਲੱਡੂ ਕੋਈ ਆਖਦਾ ਏ, ਕੋਈ ਇਸ ਨੂੰ ਨਿਰਾ ਹੀ ਫਾਹ ਕਹਿੰਦਾ, ਪਰ ਕਹਿੰਦੇ ਮਤ ਸਾਰਿਆਂ ਦੀ ਆਪੋ ਆਪਣੀ ਏ, ਸਿੱਖ ਤਾਂ ਜ਼ਿੰਦਗੀ ਜਿਉਣ ਦਾ ਰਾਹ ਕਹਿੰਦਾ। ਇਹ ਸਿੱਖਾਂ ਦਾ ਕਿਰਦਾਰ ਰਿਹਾ ਹੈ। ਇਸੇ ਕਰਕੇ ਇਹ ਜਿਹੜਾ ਅੱਜ ਆਪਾਂ ਸ਼ਬਦ ਸਾਰਿਆਂ ਨੇ ਸਰਵਣ ਕੀਤਾ, ਇਹਦੇ ਵਿੱਚ ਪੜ੍ਹਿਆ ਹਰ ਪ੍ਰਭ ਮੇਰੇ ਬਾਬਲਾ। ਤੇ ਇਸ ਦਾਜ ਦੀ ਲੋੜ ਕੁਆਰੇ ਨੂੰ ਵੀ ਹੈ, ਵਿਆਹੇ ਨੂੰ ਵੀ ਹੈ, ਹਰ ਇੱਕ ਨੂੰ ਲੋੜ ਹੈ ਇਸ ਦਾਜ ਦੀ। ਦਾਜ ਦਾ ਮਤਲਬ ਕੀ ਹੈ?
ਜਿਹੜੇ ਅੱਜ ਵੱਖ-ਵੱਖ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ, ਪਰ ਕਹਿੰਦੇ ਮੈਨੂੰ, ਹੇ ਮੇਰੇ ਪਿਤਾ ਅਕਾਲ ਪੁਰਖ ਪਿਤਾ ਗੁਰੂ ਜੀ, ਮੈਨੂੰ ਜੀਵਨ ਜਿਉਣ ਦੀਆਂ ਵਿਚਾਰਾਂ, ਜੀਵਨ ਜਿਉਣ ਦਾ ਢੰਗ ਸਿਖਾ ਦਿਓ, ਇਹ ਮੈਨੂੰ ਦਾਜ ਦੇ ਦਿਓ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵਹੁ ਦਾਨ ਮੈਂ ਦਾਜੋ, ਹਰ ਕਪੜੋ ਹਰ ਸ਼ੋਭਾ ਦੇਵੋ, ਜਿਤ ਸਬਰੈ ਮੇਰਾ ਕਾਜੋ। ਵੀਰ ਰਘਵੀਰ ਸਿੰਘ ਨੂੰ ਮੈਂ ਦੱਸ ਦੇਵਾਂ, ਵੈਸੇ ਮੈਂ ਵੀਰ ਜੀ ਹੁਣੀ ਆਪ ਜੀ ਬਾਰੇ ਦੱਸ ਰਹੇ ਸੀ ਕਿ ਬਹੁਤ ਸੰਘਰਸ਼ ਕਰਨਾ ਪੈਂਦਾ ਏ। ਬਾਣੀ ਦਾ ਇੱਕ ਵਾਕ ਏ, ਕਹਿੰਦੇ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੈ ਉਡਾਨੀ, ਭਰਮ ਕੀ ਟਾਟੀ ਰਹੈ ਨ ਮਾਇਆ ਬਾਂਧੀ। ਇਹ ਜਿਹੜੀਆਂ ਅੱਜ ਪਰੰਪਰਾਵਾਂ ਸਾਡੀਆਂ ਬਣ ਚੁੱਕੀਆਂ ਨੇ, ਇਹਨੂੰ ਹੌਲੀ ਹੌਲੀ ਆਪਾਂ ਖਤਮ ਕਰ ਸਕਦੇ ਹਾਂ, ਇੱਕਦਮ ਨਹੀਂ। ਪਰ ਕਈ ਵਾਰ ਐਦਾਂ ਵੀ ਹੁੰਦਾ ਏ ਕਿ ਜਦੋਂ ਹਨੇਰੀ ਆਉਂਦੀ ਹੈ ਨਾ, ਉਹ 'ਚ ਕਾਫੀ ਉਥਲ ਪੁਥਲ ਹੁੰਦੀ ਹੈ, ਫਿਰ ਜਦੋਂ ਥੋੜ੍ਹੀ ਜਿਹੀ ਬਾਰਿਸ਼ ਆਉਂਦੀ ਹੈ, ਹੌਲੀ ਹੌਲੀ ਸਭ ਕੁਝ ਵਸੇਬਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਨਵੀਆਂ ਵਿਚਾਰਾਂ ਆਉਂਦੀਆਂ, ਹਲਕੀ ਫੁਲਕੀ ਉਥਲ ਪੁਥਲ ਹੁੰਦੀ ਹੈ, ਹੈਂ, ਇਹਨਾਂ ਸਿਹਰਾ ਹੀ ਨਹੀਂ ਲਾਇਆ, ਇਹਨਾਂ ਆਹ ਹੀ ਨਹੀਂ ਕੀਤਾ, ਇਹਨਾਂ ਉਹ ਨਹੀਂ ਕੀਤਾ। ਪਰ ਭਗਤ ਕਬੀਰ ਜੀ ਕਹਿੰਦੇ, ਘਬਰਾਓ ਨਾ। ਕਹਿੰਦੇ ਬੜੀ ਮੁਸ਼ਕਲਾਂ ਆਉਂਦੀਆਂ ਨੇ। ਕਹਿੰਦੇ ਕਹਿ ਕਬੀਰ ਅਬ ਮਾਨਿਆ, ਕਹਿ ਕਬੀਰ ਅਬ ਜਾਣਿਆ, ਜੋ ਜਾਣਿਆ ਤਬ ਮਨ ਮਾਨਿਆ। ਮਨ ਮਾਨੈ ਲੋਕ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਕਹਿੰਦੇ ਨਹੀਂ ਮੰਨਦੇ, ਨਾ ਮੰਨਦੇ, ਉਹਨਾਂ ਦੀ ਮੁਸ਼ਕਲ ਹੈ, ਪਰ ਮੇਰਾ ਕੰਮ ਹੈ ਕਰਮ ਕਰਨਾ। ਮੈਂ ਸੱਚਾ ਹਾਂ, ਮੇਰਾ ਕੰਮ ਹੈ ਸੱਚ ਤੇ ਰਹਿਣਾ। ਹੌਲੀ ਹੌਲੀ ਅਸੀਂ ਛੱਡ ਸਕਦੇ ਹਾਂ। ਹੁਣ ਵੀਰ ਰਘਬੀਰ ਸਿੰਘ ਹੋਣਾਂ ਦੋ ਤਿੰਨ ਸਟੈਪ ਚੁੱਕੇ ਨੇ। ਆਪਣੇ ਬੱਚਿਆਂ ਦੇ ਵਿਆਹ ਤੇ ਇਹਨਾਂ ਕੋਲ ਪੂਰੀ ਕਮਾਂਡ ਹੋਣੀ ਹੈ, ਪੂਰੀ ਕਮਾਂਡ ਦੇ ਨਾਲ ਸਭ ਕੁਝ ਕਰ ਸਕਦੇ ਨੇ। ਇਸੇ ਤਰ੍ਹਾਂ ਗੁਰਮਤਿ ਸਾਨੂੰ ਸਿਖਾਉਂਦੀ ਕਿ ਇੱਕ ਇੱਕ ਕਰਦਿਆਂ ਆਪਾਂ ਸਭ ਕੁਝ ਛੱਡ ਸਕਦੇ ਹਾਂ। ਜਿੱਦਾਂ ਕਹਿੰਦੇ ਨਾ, ਵਾਰਸ ਸ਼ਾਹ ਆਦਤਾਂ ਜਾਂਦੀਆਂ ਨੇ, ਜੇ ਛੱਡੀਏ ਥੋੜ੍ਹੀਆਂ ਥੋੜ੍ਹੀਆਂ ਜੀ। ਚਲ ਜਾਂਦੀਆਂ ਨੇ, ਬੁਰਾਈਆਂ ਵੀ ਚਲ ਜਾਂਦੀਆਂ ਨੇ। ਇਹ ਜਿਹੜੇ ਕਰਮ ਕਾਂਡ ਸਾਡੇ ਗਲ ਪਏ ਨੇ, ਇਹ ਦੂਰ ਹੋ ਜਾਂਦੇ ਨੇ। ਸੋ ਖੈਰ, ਜਿਹੜੀ ਮੈਂ ਬੇਨਤੀ ਕਰ ਰਿਹਾ ਸੀ, ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕਪੜੋ ਹਰ ਸ਼ੋਭਾ ਦੇਵੋ, ਜਿਤ ਸਵਰੈ ਮੇਰਾ ਕਾਜੋ। ਗੁਰੂ ਜੀ ਮੈਨੂੰ ਐਸੀ ਸਿੱਖਿਆ ਦੇਵੋ, ਭਾਵੇਂ ਪਤੀ ਹੈ ਤੇ ਭਾਵੇਂ ਪਤਨੀ ਹੈ, ਮੈਨੂੰ ਐਸੀ ਸਿੱਖਿਆ ਦਿਓ ਕਿ ਸਹੁਰਾ ਪਰਿਵਾਰ ਮੇਰੇ ਤੋਂ ਬਗੈਰ ਸਾਹ ਤੱਕ ਨਾ ਲਵੇ ਕਿ ਅੱਜ ਨੂੰਹ ਸਾਡੀ ਪੇਕਿਆਂ ਨੂੰ ਗਈ ਏ, ਸਾਡਾ ਜੀ ਨਹੀਂ ਲੱਗ ਰਿਹਾ। ਨਨਾਣ ਕਹਿੰਦੀ ਏ, ਮੇਰਾ ਵੀ ਜੀ ਨਹੀਂ ਲੱਗਦਾ। ਦੇਰ ਜੇਠ ਕਹਿੰਦੇ, ਸਾਡਾ ਵੀ ਜੀ ਨਹੀਂ ਲੱਗਦਾ। ਐਸੀ ਸਿੱਖਿਆ ਦਿਓ, ਐਸੀ ਬੱਚੇ ਨੂੰ ਸਿੱਖਿਆ ਦਿਓ, ਸਹੁਰੇ ਪਰਿਵਾਰ ਵਿੱਚ ਜਦੋਂ ਜਾਂਦੇ ਆ, ਜਵਾਈ ਜਾਵੇ, ਪਤਾ ਲੱਗੇ ਕਿ ਪੁੱਤ ਤੇ ਜਵਾਈ ਵਿੱਚ ਫਰਕ ਹੀ ਕੋਈ ਨਹੀਂ। ਐਦਾਂ ਦੀ ਸਿੱਖਿਆ ਦਿਓ।
ਪਰ ਅੱਜ ਤੇ ਹੁੰਦਾ ਹੈ, ਜਵਾਈ ਆਉਂਦਾ ਹੈ ਤੇ ਸਾਰਾ ਪਰਿਵਾਰ ਗੱਧੀ ਗੇੜੇ ਪਿਆ ਹੁੰਦਾ ਹੈ। ਹੁਣ ਥੋੜ੍ਹਾ ਜਿਹਾ ਘਟ ਗਿਆ ਹੈ, ਪੁਰਾਣੇ ਜਿਹੜੇ ਪੰਜਾਬ ਤੋਂ ਆਏ ਨੇ ਉਹਨਾਂ ਨੂੰ ਪਤਾ ਹੈ ਕਿੱਦਾਂ ਚਾਦਰਾਂ ਹੱਥ ਦੀਆਂ ਕੱਢੀਆਂ ਚਾਦਰਾਂ ਵਿਛਾ ਕੇ ਦੇਣੀਆਂ, ਸਿਰਹਾਣੇ ਰੱਖ ਕੇ ਦੇਣੇ। ਐ ਉਹ ਜਿੱਦਾਂ ਰਾਜਿਆਂ ਮਹਾਰਾਜਿਆਂ ਨਾਲ ਸੇਵਾਦਾਰ ਦਿੱਤੇ ਜਾਂਦੇ ਸੀ, ਜਵਾਈ ਨੂੰ ਦੋ ਤਿੰਨ ਬੰਦੇ ਦਿੱਤੇ ਜਾਂਦੇ ਸੀ ਕਿ ਫੁੱਫੜ ਜੀ ਜਾਂ ਭਾਜੀ ਤੁਹਾਡੇ ਨਾਲ ਬੰਦੇ ਦਿੱਤੇ ਨੇ, ਇਹ ਤੁਹਾਡੀ ਦੇਖਭਾਲ ਕਰਨਗੇ। ਕੋਈ ਤੁਹਾਨੂੰ ਪਾਣੀ ਫੜਾਏਗਾ, ਕੋਈ ਤੁਹਾਨੂੰ ਤੌਲੀਆ ਫੜਾਏਗਾ, ਕੋਈ ਤੁਹਾਨੂੰ ਠੰਡਾ ਦੇਵੇਗਾ, ਕੋਈ ਤੁਹਾਨੂੰ ਤੱਤਾ ਦੇਵੇਗਾ। ਜੇ ਤੇ ਇੱਕ ਗੱਲ ਮੈਂ ਖੁਦ ਮੂੰਹਾਂ ਤੋਂ ਸੁਣੀ ਹੈ ਬਜ਼ੁਰਗਾਂ ਦੇ, ਜਦੋਂ ਚਲੇ ਜਾਂਦਾ ਹੈ ਉਹ ਬੱਚੇ ਵੀ ਕਹਿੰਦੇ ਸ਼ੁਕਰ ਹੈ ਫੁੱਫੜ ਗਿਆ, ਸ਼ੁਕਰ ਹੈ। ਤੇ ਜੇ ਉਹ ਹੀ ਕਵੇ ਕਿ ਮਾਤਾ ਜੀ ਜਿੱਦਾਂ ਦਾ ਤੁਹਾਡੇ ਬੱਚੇ ਨੇ ਮੈਂ ਵੀ ਤੁਹਾਡਾ ਜਵਾਈ, ਕੀ ਫਿਰ ਕੀ ਹੈ, ਮੈਂ ਵੀ ਤੁਹਾਡਾ ਬੱਚਾ ਹਾਂ। ਤੇ ਸੱਸ ਤੁਹਾਡੀ ਲੋੜੇਗੀ ਕਿ ਮੇਰਾ ਜਵਾਈ ਏਦਾਂ ਮਹੀਨੇ 'ਚ ਦੋ ਤਿੰਨ ਗੇੜੇ ਮਾਰ ਦਿਆ ਕਰੇ। ਭਾਵ ਸਾਡੇ ਕੀਤੇ ਕਰਮ ਤੋਂ ਕੋਈ ਜੇ ਸੁਖੀ ਨਹੀਂ ਹੋ ਸਕਦਾ ਤੇ ਦੁਖੀ ਵੀ ਨਾ ਹੋਵੇ। ਮੰਨ ਲਓ ਅਸੀਂ ਕਿਸੇ ਨੂੰ ਸੁੱਖ ਨਹੀਂ ਦਿੱਤਾ ਤੇ ਦੁੱਖ ਵੀ ਨਾ ਦੇਈਏ, ਕਿਸੇ ਨੂੰ ਜੇ ਖੁਸ਼ੀਆਂ ਨਹੀਂ ਦਿੱਤੀਆਂ ਪਰੇਸ਼ਾਨੀਆਂ ਵੀ ਨਾ ਦੇਈਏ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕਪੜੋ ਹਰ ਸ਼ੋਭਾ ਦੇਵੋ, ਜਿਤ ਸਵਰੈ ਮੇਰਾ ਕਾਜੋ। ਇੱਕ ਘਟਨਾ ਮੈਂ ਆਪ ਸੰਗਤਾਂ ਨਾਲ ਸਾਂਝੀ ਕਰਨਾ। ਇੱਕ ਪਰਿਵਾਰ ਵਿੱਚ ਇੱਕ ਮਾਂ ਨੇ ਆਪਣੇ ਪੁੱਤ ਦਾ ਵਿਆਹ ਕੀਤਾ, ਐ ਟਕਾ ਕੇ ਮੰਗਿਆ ਕਿ ਇੰਨਾ ਕੈਸ਼ ਲੈਣਾ ਹੈ। ਹੁਣ ਬੱਚੀਆਂ ਵੀ ਪੜ੍ਹੀਆਂ ਨੇ, ਕਿਹੜੀਆਂ ਅਨਪੜ੍ਹ ਨੇ? ਮੈਂ ਕਹਿੰਦਾ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਨੇ ਸਾਡੀਆਂ ਬੱਚੀਆਂ, ਜਿਹਨਾਂ ਐ ਕੰਨਾਂ ਨੂੰ ਹੱਥ ਲਵਾ ਲੈਣੇ ਚਾਹੀਦੇ ਇਹੋ ਜਿਹੇ ਜਿਹੜੇ ਪੁੱਠੇ ਦਿਮਾਗ ਵਾਲਿਆਂ ਨੂੰ। ਉਹਨੇ ਜਦੋਂ ਐ ਟਕਾ ਕੇ ਕੈਸ਼ ਮੰਗਿਆ 5 ਲੱਖ ਰੁਪਈਆ, ਵਿਆਹ ਹੋਇਆ, ਨੂੰਹ ਘਰ ਆਈ, ਉਹਨੇ ਇੱਕ ਦਿਨ ਸੱਸ ਨੂੰ ਰੋਟੀ ਨਾ ਪਕਾ ਕੇ ਦਿੱਤੀ। ਉਹ ਵਿਚਾਰੀ ਵੇਖੇ ਤਾਂ ਠਾਂ, ਕਹਿੰਦੀ ਇਹ ਕੀ ਹੋ ਗਿਆ? ਕਹਿੰਦੀ ਮਾਤਾ ਜੀ 5 ਲੱਖ ਦਾ ਯਾਦ ਚੈੱਕ ਦਿੱਤਾ ਸੀ ਕੱਟ ਕੇ ਮੇਰੇ ਬਾਪੂ ਨੇ, ਐਵੇਂ ਨਹੀਂ ਆਈ, 5 ਲੱਖ ਦੇ ਕੇ ਆਈ ਹਾਂ, ਮਾਫ ਕਰਿਆ ਜੇ। ਉਹ ਵਿਚਾਰੀ ਜਾਂਦੀ ਹੋਈ ਚਲ ਗਈ, ਨੂੰਹ ਦੇ ਹੱਥ ਦੀ ਰੋਟੀ ਨਹੀਂ ਖਾ ਕੇ ਗਈ। ਇਹ ਹਾਲਾਤ ਕਿਉਂ ਪੈਦਾ ਹੁੰਦੇ ਨੇ? ਸਾਨੂੰ ਆਪਣੇ ਆਪ ਤੇ ਵਿਸ਼ਵਾਸ ਹੋਣਾ ਚਾਹੀਦਾ ਕਿ ਮੈਂ ਜਿਸ ਨੂੰ ਚਾਰ ਲਾਵਾਂ ਦਾ ਪਾਠ ਕਰਕੇ ਘਰ ਲੈ ਕੇ ਆਇਆ, ਜਿਸ ਬਾਪੂ ਨੇ ਆਪਣੀ ਧੀ ਮੇਰੇ ਨਾਲ ਤੋਰ ਦਿੱਤੀ, ਇਹਨੇ ਪਿੱਛੇ ਕੀ ਛੱਡਿਆ? ਇਸ ਕਰਕੇ ਮੈਂ ਇੰਨਾ ਕੁ ਕੈਪੇਬਲ ਹੈਗਾ ਕਿ ਮੈਂ ਇਹਨੂੰ ਸਭ ਕੁਝ ਦੇ ਸਕਦਾ।
ਕਹਿੰਦੇ, ਹਰ ਪ੍ਰਭ ਮੇਰੇ ਬਾਬੁਲਾ ਹਰ ਦੇਵੋ ਦਾਨ ਮੈਂ ਦਾਜੋ, ਹਰ ਕਪੜੋ ਹਰ ਸ਼ੋਭਾ ਦੇਵੋ ਜਿਤ ਸਵਰੈ ਮੇਰਾ ਕਾਜੋ। ਜਿਹਦੇ ਨਾਲ ਮੇਰਾ ਕਾਜ ਸਵਰ ਜਾਵੇ, ਜਿਹਦੇ ਨਾਲ ਸਾਡੇ ਰਿਸ਼ਤਿਆਂ ਵਿੱਚ ਦਰਾੜਾਂ ਨਾ ਪੈਣ, ਮੈਨੂੰ ਇਦਾਂ ਦੀ ਸਿੱਖਿਆ ਦੇ। ਆਪਣੇ ਹਰ ਧੀਆਂ ਆਪਣੇ ਪਿਓ ਨੂੰ ਕਹਿਣ, ਧੀਆਂ ਨੂੰ ਕਿਹਾ ਜਾਂਦਾ ਹੈ ਕਿ ਤੂੰ ਬਗਾਨੇ ਘਰ ਜਾਣਾ, ਕਦੀ ਪੁੱਤਾਂ ਨੂੰ ਕਿਹਾ ਹੈ, ਭਾਈ ਤੇਰੇ ਘਰ ਵੀ ਇੱਕ ਧੀ ਨੇ ਆਪਣੇ ਮਾਂ ਨੇ ਆਪਣੀ ਧੀ ਭੇਜਣੀ ਹੈ, ਭਾਵ ਸਾਰੇ ਪਰਿਵਾਰ ਨੇ ਆਪਣੀ ਧੀ ਭੇਜਣੀ ਹੈ, ਤੂੰ ਵੀ ਸਿਆਣਾ ਬਣ। ਇਹ ਧੀਆਂ ਨੂੰ ਹੀ ਕਿਹਾ ਜਾਂਦਾ ਹੈ। ਕਮਾਲ ਦੀ ਗੱਲ ਹੈ। ਇੰਨਾ 2021 ਦੇ ਵਿੱਚ ਅਸੀਂ, ਭਾਵ 2023 ਦੇ ਵਿੱਚ, 21ਵੀਂ ਸਦੀ ਦੇ ਵਿੱਚ ਆਪਾਂ ਪ੍ਰਵੇਸ਼ ਕਰ ਚੁੱਕੇ ਹਾਂ। ਵਿਚਾਰਾਂ ਭਾਵੇਂ ਜਿੰਨੇ ਸਾਡੇ ਕੱਪੜੇ ਜ਼ਰੂਰ ਬਦਲ ਗਏ, ਪਰ ਆਹ ਜਿਹੜਾ ਦਿਮਾਗ ਦਾ ਕੀੜਾ ਉਹ ਨਹੀਂ ਬਦਲਿਆ। ਕਿੰਨੀਆਂ ਕੁ ਬੱਚੀਆਂ ਨੇ, ਕਿਉਂਕਿ ਮੇਰੀ ਹਰ ਕਥਾ ਦੀ ਸਮਾਪਤੀ ਔਰਤ ਦੇ ਅਧਿਕਾਰ ਤੇ ਹੁੰਦੀ ਹੈ, ਕਿਉਂਕਿ ਸਾਡਾ ਬਾਬਾ ਕਹਿ ਗਿਆ ਏ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਹ ਸਾਨੂੰ ਸੋਚ ਨੂੰ ਬਦਲਣਾ ਪੈਣਾ। ਅਸੀਂ ਮਾਹੌਲ ਖੁਦ ਦਿੱਤੇ ਨੇ ਇਹ ਚੌਂਕਾਂ 'ਚ ਖੜ੍ਹ ਖੜ੍ਹ ਕੇ ਕਿਸੇ ਦੀ ਧੀ ਨਾ ਕਿਤੇ ਲੰਘ ਜਾਵੇ, ਤੇ ਬਾਅਦ ਵਿੱਚ ਜਦੋਂ ਸਾਡੇ ਧੀ ਹੁੰਦੀ, ਕਹਿੰਦੇ ਜੀ ਬਾਅਦ ਵਿੱਚ ਘਰ ਬੈਠਣਾ ਸ਼ੁਰੂ ਹੋ ਜਾਂਦੇ। ਇਹ ਹਾਲਾਤ ਪੈਦਾ ਕਰ ਦਿੱਤੇ ਅਸੀਂ। ਹਰ ਪ੍ਰਭ ਮੇਰੇ ਬਾਬੁਲਾ ਹਰ ਦੇਵੋ ਦਾਨ ਮੈਂ ਦਾਜੋ, ਹਰ ਕਪੜੋ ਹਰ ਸ਼ੋਭਾ ਦੇਵੋ ਜਿਤ ਸਵਰੈ ਮੇਰਾ ਕਾਜੋ। ਕਹਿੰਦੇ ਜਿਹਦੇ ਨਾਲ ਮੇਰਾ ਕਾਜ ਸਵਰ ਜਾਵੇ, ਮੈਨੂੰ ਪਰਿਵਾਰਾਂ ਵਿੱਚ ਰਹਿਣਾ ਆ ਜਾਵੇ। ਭਾਈ ਮੈਂ 10 ਬੰਦਿਆਂ ਦੀ ਰੋਟੀ ਵੀ ਪਕਾ ਸਕਦੀ ਹਾਂ, ਘਬਰਾਇਓ ਨਾ, ਸਹੁਰੇ ਪਰਿਵਾਰ ਨੂੰ ਕਵੇ ਮੈਂ ਸਭ ਕੁਝ ਕਰ ਸਕਦੀ, ਜੇ ਮੈਂ ਜੌਬ ਨਹੀਂ ਕਰਦੀ ਮੈਂ ਸਭ ਕੁਝ ਕਰ ਸਕਦੀ ਹਾਂ। ਤੇ ਬਹੁਤਾ ਹੁੰਦਾ ਹੀ ਇਹੋ ਹੈ। ਗੁਰਦੁਆਰੇ 11-12 ਵਾਰੀ ਝਾੜੂ ਲੱਗਾ ਹੋਵੇ, ਉੱਥੇ ਮਾਰਨਾ ਝਾੜੂ, ਘਰ ਦੇ ਵਿੱਚ ਕੰਮ ਵਾਲੀ ਝਾੜੂ ਮਾਰਦੀ ਹੈ। ਗੁਰਦੁਆਰੇ ਥਾਲੀਆਂ ਖੋਹ ਖੋਹ ਕੇ ਸੇਵਾ ਕੀਤੀ ਜਾਂਦੀ ਹੈ ਤੇ ਉੱਥੇ ਜਿਹੜੀ ਹੈ ਕੰਮ ਵਾਲੀ ਬਰਤਨ ਵੀ ਸਾਫ਼ ਕਰਦੀ ਹੈ। ਤੇ ਜਿਹੜੇ ਨਾ ਪੂਰੇ ਆਪਣੇ ਸਵਸਥ ਨੂੰ ਪੂਰਾ ਕਹਿੰਦੇ ਨਾ ਵੀ ਅਸੀਂ ਐ ਹੈਲਦੀ ਖਾਂਦੇ ਆ, ਉਹਨਾਂ ਕਦੀ ਹੋਟਲਾਂ ਦੇ ਉਹ ਰਸੋਈ 'ਚ ਵੇਖਿਆ ਹੀ ਨਹੀਂ ਕਿ ਬਣਦਾ ਕਿੱਦਾਂ ਹੈ। ਮੈਨੂੰ ਲੱਗਦਾ ਤੁਸੀਂ 2-4 ਦਿਨ ਰੋਟੀ ਨਹੀਂ ਖਾਣੀ, ਰੋਟੀ ਖਾਣੀ ਛੱਡ ਦੇਣੀ 2-4 ਦਿਨ ਲਈ, ਮੁੜ ਕੇ ਜਦੋਂ ਜ਼ਰੂਰਤ ਪੈਣੀ ਫਿਰ ਖਾਣੀ ਪੈਣੀ ਹੈ। ਇਹ ਸਾਡੇ ਹਾਲਾਤ ਨੇ, ਸਿਰਫ ਅਸੀਂ ਕੱਪੜੇ ਨੂੰ ਬਦਲ ਲਿਆ, ਆਪਣੀ ਸੁਰਤ ਨੂੰ, ਆਪਣੇ ਖਾਦ ਪਦਾਰਥਾਂ ਨੂੰ ਨਹੀਂ ਬਦਲਿਆ। ਬਸ ਉਹ ਵੇਖਦੇ ਆ FSSAI ਉਹਦੀ ਮੋਹਰ ਲੱਗੀ ਹੈ, ਫੂਡ ਸਿਕਿਉਰਿਟੀ ਦੀ ਮੋਹਰ ਲੱਗੀ ਹੈ ਤੇ ਇਹ ਸਭ ਕੁਝ ਹੈ। ਸੋ ਖੈਰ ਗੁਰੂ ਸਾਹਿਬ ਕਿਰਪਾ ਕਰਨ ਕਿ ਸਾਨੂੰ ਪਰਿਵਾਰਾਂ ਦੇ ਵਿੱਚ ਰਹਿਣਾ ਆ ਜਾਵੇ। ਅਖੀਰ ਵਿੱਚ ਇੱਕ ਬੇਨਤੀ ਕਰਾਂ ਕਿ ਵੀਰ ਰਘਬੀਰ ਸਿੰਘ ਤੇ ਭੈਣ ਸਰਬਜੀਤ ਕੌਰ, ਇਹ ਦੋਵੇਂ ਪਰਿਵਾਰ ਜਿਹੜੇ ਨੇ, ਜੋ ਤੁਹਾਡੇ ਇੱਥੇ ਆਸਨਸੋਲ ਦੀ ਇੱਕ ਸੰਸਥਾ ਹੈ, ਗੁਰਮਤਿ ਲਹਿਰ ਸੰਸਥਾ ਆਸਨਸੋਲ ਵੈਸਟ ਬੰਗਾਲ ਦੀ ਜੋ ਸੰਸਥਾ ਹੈ, ਜੋ ਬਹੁਤ ਵਿਸ਼ੇਸ਼ ਉਪਰਾਲੇ ਕਰਦੀ ਹੈ, ਸਾਲਾਨਾ ਜਿਨ੍ਹਾਂ ਵੱਲੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਕੈਂਪ ਲਗਾਇਆ ਜਾਂਦਾ ਹੈ। ਇਹ ਦੋਵੇਂ ਵੀਰ ਰਘਬੀਰ ਸਿੰਘ ਤੇ ਭੈਣ ਸਰਬਜੀਤ ਕੌਰ ਉਹਨਾਂ ਦੇ ਨਾਲ ਜੁੜੇ ਹੋਏ ਨੇ, ਤਾਂ ਹੀ ਇਹਨਾਂ ਨੇ ਜਿਹੜਾ ਥੋੜਾ ਥੋੜਾ ਬਦਲਾਵ ਲਿਆਂਦਾ ਹੈ, ਤਾਂ ਆਉਣ ਵਾਲੇ ਆਪਣੇ ਬੱਚਿਆਂ ਦੇ ਵਿੱਚ ਇੱਕਦਮ ਕ੍ਰਾਂਤੀ ਲਿਆਉਣ ਦੀ ਕੋਸ਼ਿਸ਼ ਕਰਨਗੇ। ਗੁਰੂ ਸਾਹਿਬ ਕਿਰਪਾ ਕਰਨ ਕਿ ਆਪਾਂ ਗੁਰੂ ਦੇ ਨਾਲ ਜੁੜੀਏ, ਗੁਰੂ ਦੀ ਵਿਚਾਰ ਦੇ ਨਾਲ ਜੁੜੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।